Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਵਿੰਦਰਵੀਰ ਸਿੰਘ ਪੰਧੇਰ ਪੰਜਾਬੀ ਖਬਰਾਂ ਦੇ ਇਸ ਖਾਸ ਬੁਲੇਟਿਨ ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਕਰਦਾ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਪਿੰਡ ਝਿੰਜੜੀ ਅੱਪਰ 'ਚ ਨਵੀਂ ਸੜਕ ਦਾ ਨੀਂਹ ਪੱਥਰ ਰੱਖ ਕੇ ਕੰਮ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਪਿੰਡ ਵਾਸੀਆਂ 'ਚ ਖੁਸ਼ੀ ਦੀ ਲਹਿਰ ਦਿਖਾਈ ਦਿੱਤੀ ਅਤੇ ਉਹਨਾਂ ਨੇ ਲੰਮੇ ਸਮੇਂ ਤੋਂ ਚੱਲ ਰਹੀ ਆਪਣੀ ਮੰਗ ਪੂਰੀ ਹੋਣ ਤੇ ਧੰਨਵਾਦ ਪ੍ਰਗਟ ਕੀਤਾ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਸੜਕ ਨਾ ਹੋਣ ਕਾਰਨ ਉਹਨਾਂ ਨੂੰ ਆਵਾਜਾਈ, ਸਿੱਖਿਆ ਅਤੇ ਸਿਹਤ ਸਹੂਲਤਾਂ ਤੱਕ ਪਹੁੰਚਣ 'ਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਬਾਰਿਸ਼ ਦੇ ਦਿਨਾਂ 'ਚ ਹਾਲਾਤ ਹੋਰ ਵੀ ਗੰਭੀਰ ਹੋ ਜਾਂਦੇ ਸਨ। ਸਿੱਖਿਆ ਮੰਤਰੀ ਨੇ ਸਮਾਗਮ ਦੌਰਾਨ ਕਿਹਾ ਹੈ ਕਿ ਸਰਕਾਰ ਪਿੰਡਾਂ ਦੇ ਵਿਕਾਸ ਲਈ ਵਚਨਬੱਧ ਹੈ ਅਤੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਬਣਾਉਣ ਲਈ ਉਹਨਾਂ ਦੀ ਪ੍ਰਾਥਮਿਕਤਾ ਹੈ। ਉਹਨਾਂ ਭਰੋਸਾ ਦਿਵਾਇਆ ਹੈ ਕਿ ਸੜਕ ਦਾ ਕੰਮ ਨਿਰਧਾਰਿਤ ਸਮੇਂ ਅੰਦਰ ਉੱਚ ਗੁਣਵੱਤਾ ਨਾਲ ਪੂਰਾ ਕੀਤਾ ਜਾਵੇਗਾ।
ਮੋਹਤਬਰ ਪੰਚ ਸਾਹਿਬਾਨ, ਆਸ-ਪਾਸ ਦੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਰੇ, ਸਭ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਮੇਰੇ ਵੀਰਾਂ ਦਾ, ਬਜ਼ੁਰਗਾਂ ਦਾ। ਮੈਂ ਦੋ ਹਜ਼ਾਰ ਬਾਈ ਤੁਹਾਡੇ ਕੋਲ ਆਇਆ ਸੀ, ਮੇਰੇ ਕੋਲ ਕੁਝ ਨਹੀਂ ਸੀ। ਜਿਹੜੇ ਮੇਰੇ ਖਿਲਾਫ ਸੀ ਉਹਨਾਂ ਨੂੰ ਉਦੋਂ ਵੀ ਬਹੁਤ ਵਹਿਮ ਸੀ, ਅੱਜ ਵੀ ਬਹੁਤ ਵਹਿਮ ਹੈ। ਪਰ ਉਹ ਹੰਕਾਰ, ਬੇਸ਼ੁਮਾਰ ਪੈਸਾ, ਉਹਨਾਂ ਨੂੰ ਵਹਿਮ ਹੈ ਕਿ ਸਾਡਾ ਅਸੀਂ ਪਿੰਡਾਂ ਦੀ ਸ਼ਾਇਦ ਰਜਿਸਟਰੀ ਕਰਾਈ ਹੋਈ। ਪਰ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਤੁਹਾਡਾ ਪੁੱਤ ਹਾਂ, ਤੁਹਾਡਾ ਭਾਈ ਹਾਂ, ਤੁਹਾਡਾ ਬੱਚਾ ਹਾਂ, ਤੁਸੀਂ ਮੌਕਾ ਦਿਓ, ਤੇ ਤੁਸੀਂ ਮੌਕਾ ਦਿੱਤਾ। ਮੈਨੂੰ ਯਾਦ ਹੈ ਲਖੇੜ ਰੈਲੀ 'ਚ ਸਭ ਤੋਂ ਪਹਿਲਾਂ ਤੁਸੀਂ ਆਏ ਸੀ ਤੇ ਉੱਥੇ ਆ ਕੇ ਤੁਸੀਂ ਆਪਣੀ ਮੰਗ ਰੱਖੀ ਸੀ। ਇਹ ਹਾਲਾਤ ਸੀਗੇ ਕਿ ਇੱਥੋਂ ਅਗਰ ਕੋਈ ਪ੍ਰੈਗਨੈਂਟ ਲੇਡੀ ਵੀ ਡਿਲੀਵਰੀ ਲਈ ਉਹਨੂੰ ਮੰਜੇ ਤੇ ਰੱਖ ਕੇ ਤੁਸੀਂ ਮੈਨੂੰ ਜੋ ਮੈਨੂੰ ਅੱਜ ਵੀ ਯਾਦ ਹੈ। ਤੇ ਮੈਂ ਤੁਹਾਨੂੰ ਇਹ ਦੱਸੂਗਾ, ਇਹ ਕੰਮ ਐਵੇਂ ਨਹੀਂ ਹੋ ਜਾਂਦੇ। ਅੱਜ ਇਲਾਕੇ ਦੇ ਅਗਰ ਸਾਰੇ ਕੰਮ ਹੋ ਗਏ, ਅੱਜ ਸਾਡੇ ਇਲਾਕੇ ਦੇ ਵਿੱਚ ਪੁਲ ਬਣ ਰਹੇ ਨੇ, ਪੰਜਾਬ ਦੇ ਸਭ ਤੋਂ ਵੱਡੇ ਪੁਲ। ਅੱਜ ਤੱਕ ਸਿਰਫ ਬਾਬਿਆਂ ਨੇ ਬਣਾਏ, ਪਹਿਲੀ ਵਾਰੀ ਸਰਕਾਰ ਬਣੀ, ਸੜਕ ਫੋਰ ਲੇਨ ਹੋ ਗਈ ਬੀਬੀਐਮਬੀ ਤੋਂ, ਚਾਹੇ ਭਾਰਤ ਸਰਕਾਰ ਦਾ ਮਹਿਕਮਾ ਹੈ, ਚਾਹੇ ਬੀਬੀਐਮਬੀ ਦਾ। ਤਾਂ ਹੀ ਹੈ ਕਿ ਅੱਜ ਜਦੋਂ ਖੜੇ ਹਾਂ ਤਾਂ ਅੱਜ ਮੈਂ ਨਿਸ਼ਚਿੰਤ ਹਾਂ। ਅੱਜ ਉਹ ਚਿੰਤਾ 'ਚ ਨਹੀਂ, ਮੈਂ ਨਿਸ਼ਚਿੰਤ ਹਾਂ, ਕਿਉਂਕਿ ਮੈਨੂੰ ਪਤਾ ਮੈਂ ਆਪਣੀ ਵਫਾ ਨਿਭਾਤੀ। ਹੁਣ ਤਾਂ ਮੇਰੇ ਸਾਰੇ ਕੰਮਾਂ ਦੇ ਟੈਂਡਰ ਲੱਗ ਗਏ ਜਾਂ ਕੰਮ ਚੱਲਦੇ ਪਏ। ਜਿੱਥੇ ਜਿੱਥੇ ਜੋ ਤੇ ਪ੍ਰਮਾਤਮਾ ਦੀ ਮਹਾਮਾਈ ਦੀ ਵੀ ਐਸੀ ਕਿਰਪਾ ਹੋਈ ਕਿ ਜੋ ਜੋ ਵਾਅਦੇ ਕੀਤੇ ਸਾਰੇ ਪੂਰੇ ਹੋ ਰਹੇ। ਇਹ ਸੜਕ ਅਸੀਂ ਅਗਲੇ ਤਿੰਨ ਚਾਰ ਮਹੀਨਿਆਂ ਤੁਹਾਨੂੰ ਤਿਆਰ ਦੇ ਦਾਂਗੇ। ਇਹ ਸਾਰੇ ਇਲਾਕੇ 'ਚ ਆਂਦੇ ਦੇਖ ਰਹੇ ਸੀ ਜ਼ਮੀਨਾਂ ਸਾਰੀਆਂ ਬਰਬਾਦ ਪਈਆਂ, ਉਹ ਜ਼ਮੀਨਾਂ ਆਬਾਦ ਹੋਣਗੀਆਂ ਤੇ ਮੈਨੂੰ ਲੱਗਦਾ ਉੱਤੋਂ ਵੀ ਪਿੰਡ ਹੁਣ ਥੱਲੇ ਨੂੰ ਸ਼ਿਫਟ ਹੋਊਗਾ। ਵੈਸੇ ਪੱਧਰਾ ਇਲਾਕਾ ਹੈ, ਸੋਹਣਾ ਇਲਾਕਾ, ਇੱਥੇ ਨੂੰ ਜਿਹੜੇ ਜ਼ਮੀਨਾਂ ਇੱਥੇ ਪਿੰਡ ਵਸੂਗਾ। ਇਹ ਤੁਹਾਡੇ ਪੁੱਤ ਦਾ ਤੁਹਾਡੇ ਨਾਲ ਵਾਅਦਾ ਸੀ। ਕੱਲਾ ਇਹ ਨਹੀਂ, ਏਦਾਂ ਹੀ ਕੱਲਰ ਪਿੰਡ ਹੈ ਤੁਹਾਡੇ, ਤੁਹਾਨੂੰ ਪਤਾ ਹੀ ਹੈ, ਉਹਦੇ ਵੀ ਹੁਣ ਆਪਾਂ ਸੜਕ ਅਗਲੇ ਪੰਦਰਾਂ ਵੀਹ ਦਿਨ 'ਚ ਸ਼ੁਰੂ ਕਰ ਰਹੇ ਹਾਂ। ਉਹਨੂੰ ਦੋਨੋਂ ਪਾਸੇ ਪੰਜ ਛੇ ਕਰੋੜ ਰੁਪਇਆ ਕੱਲਾ ਉਸ ਪਿੰਡ ਤੇ ਲੱਗਣਾ।
ਉਹ ਵੀ ਕਰ ਰਹੇ ਹਾਂ। ਕੋਈ ਵੀ ਕੰਮ ਰਹਿ ਜਾਊਗਾ, ਜਿਹੜਾ ਕੋਈ ਵੀ ਕੰਮ ਰਹੂਗਾ ਨਹੀਂ। ਹਰ ਪਿੰਡ ਦੇ ਜਿਹੜੇ ਆ, ਸਾਡਾ ਧਰਮ ਹੈ, ਰਾਤ ਨੂੰ ਬਾਰਾਂ ਇੱਕ ਵਜੇ ਦੇ ਸਵੇਰੇ ਸਵੇਰੇ ਲੱਗ ਜਾਂਦੇ ਆ। ਮੈਂ ਦੁਬਾਰਾ ਤੁਹਾਡੇ ਸਭ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਬਹੁਤ ਵਹਿਮ ਹੈ ਕਿ ਸਾਡੇ ਕੋਲ ਆਹ ਬੰਦਾ ਹੈ, ਆਹ ਬੰਦਾ ਹੈ। ਮੈਨੂੰ ਮੇਰੀਆਂ ਮਾਵਾਂ ਤੇ ਮੇਰੀਆਂ ਬਜ਼ੁਰਗਾਂ ਤੇ ਮਾਣ ਹੈ। ਜਿੰਨੀ ਤੁਸੀਂ ਤਾਕਤ ਬਖਸ਼ੋਗੇ, ਉਹ ਤਾਕਤ ਦੇ ਨਾਲ ਹੋਰ ਨਿਮਰਤਾ ਹੋਊਗੀ ਤੇ ਆਪਣੇ ਇਲਾਕੇ ਲਈ ਹੋਰ ਕੰਮ ਕਰਾਂਗੇ। ਹੁਣੀ ਮੈਂ ਦੇਖ ਰਿਹਾ ਸੀ ਕਿ ਦੋ ਤਿੰਨ ਮੰਗਾਂ ਤੁਸੀਂ ਰੱਖੀਆਂ ਨੇ। ਪਿੰਡ ਝਿੰਜੜੀ ਦੇ ਵਿੱਚ ਦੂਜਾ ਰਸਤਾ ਵੀ ਬਣ ਗਿਆ, ਡੰਗਾ ਵੀ ਲੱਗ ਗਿਆ, ਸਕੂਲ ਵੀ ਜਿਹੜਾ ਚਾਰ ਦੀਵਾਰੀ ਕਰਾ ਦਿੱਤੀ। ਝਿੰਜੜੀ ਦੇ ਵਿੱਚ ਪੰਜਾਹ ਲੱਖ ਦੀ ਲਾਗਤ ਨਾਲ ਅਸੀਂ ਗਰਾਊਂਡ ਬਣਾ ਰਹੇ ਹਾਂ। ਬੀਬੀ, ਪਹਿਲਾਂ ਬੱਚੇ ਵਧਾਓ, ਜਿਹੜਾ ਪਹਿਲਾਂ ਬੱਚੇ ਵਧਾਓ, ਬੱਸਾਂ ਲਾਤੀਆਂ। ਜਦੋਂ ਤੁਸੀਂ ਉੱਥੇ ਪੰਜ ਸੌ ਬੱਚਾ ਕਰਤਾ, ਬਾਰ੍ਹਵੀਂ ਤੱਕ ਸਕੂਲ ਕਰਦਾ, ਬੱਚੇ ਵਧਾਉਂਗੇ ਆਸ ਤਾਂ ਅਸੀਂ ਉਹ ਕਰਾਂਗੇ। ਨਾਲ ਹੀ ਗੱਲ ਸੁਣ ਲਓ ਜੀ, ਤੇ ਨਾਲ ਹੀ ਇੱਥੋਂ ਮੈਂ ਦੇਖ ਰਿਹਾ ਸੀ, ਇਹਦੀ ਮੰਗ ਰੱਖੀ ਹੈ ਕਿ ਇੱਥੋਂ ਹੀ ਇਹ ਸੜਕ ਜਿਹੜੀ ਹੈ ਆ ਮਿੰਡਵਾਂ ਤੱਕ ਜਿਹੜੀ ਹੈ ਤਾਂ ਫਿਰਨੀ ਬਣ ਜੂਗੀ। ਉਹ ਵੀ ਜਿਹੜਾ ਤੁਹਾਡੇ ਨਾਲ ਵਾਅਦਾ ਕਿ ਉਹ ਵੀ ਜਿਹੜੀ ਕਿਲੋਮੀਟਰ ਦਾ ਅਸੀਂ ਦੋ ਤਿੰਨ ਮਹੀਨੇ 'ਚ ਹੀ ਕੰਮ ਸ਼ੁਰੂ ਕਰਾਂਗੇ। ਇਹ ਵੀ ਨਹੀਂ ਕਹਿੰਦੇ ਕਿ
ਹਰਜੋਤ ਸਿੰਘ ਬੈਂਸ ਜਿੰਦਾਬਾਦ, ਹਰਜੋਤ ਸਿੰਘ ਬੈਂਸ ਜਿੰਦਾਬਾਦ।
ਤੇ ਇਹ ਵੀ ਨਹੀਂ ਕਹਿੰਦੇ ਕਿ ਅਗਲੇ ਸਾਲ ਨਹੀਂ, ਇਹਨੂੰ ਵੀ ਦੋ ਤਿੰਨ ਮਹੀਨੇ 'ਚ, ਜਿਹੜੇ ਸਾਨੂੰ ਕੰਮਾਂ ਦਾ ਸ਼ੌਂਕ ਹੈ ਉਹ ਵੀ ਕੰਮ ਸ਼ੁਰੂ ਹੋਣਗੇ। ਤੇ ਪੰਜਾਹ ਲੱਖ ਦੀ ਲਾਗਤ ਦੇ ਨਾਲ ਜਿਹੜਾ ਉੱਪਰਲੀ ਮਿੰਡਵਾਂ ਦਾ ਸਕੂਲ ਅਸੀਂ ਸਾਰਾ ਬਣਾ ਰਹੇ ਹਾਂ ਨਵਾਂ ਉੱਥੇ ਡੰਗਾ, ਤੇ ਉਹ ਜਿਹੜਾ ਅਪ੍ਰੈਲ ਮਈ 'ਚ ਉਹਦਾ ਵੀ ਕੰਮ ਜਿਹੜਾ ਸ਼ੁਰੂ ਹੋ ਜਾਊਗਾ। ਇੱਥੇ ਸਰਪੰਚ ਸਾਹਿਬ ਨੇ, ਫੌਜੀ ਸਾਹਿਬ ਨੇ ਇੱਥੇ ਦੇ ਗਰਾਊਂਡ ਲਈ ਪੈਸੇ ਮੰਗੇ, ਇੱਥੇ ਵੀ ਆਪਾਂ ਸੋਹਣਾ ਗਰਾਊਂਡ, ਤੁਸੀਂ ਮੈਨੂੰ ਲੈਂਡ ਮਾਰਕ ਕਰਕੇ ਦੇ ਦਿਓ। ਉਹ ਜਿੰਨੇ ਉਹਦਾ ਐਸਟੀਮੇਟ ਹੋਊਗਾ, ਜਿੰਨੇ ਪੈਸੇ ਤੁਸੀਂ ਢਾਈ ਤਿੰਨ ਲੱਖ ਕਿਹਾ, ਕੀ ਪਤਾ ਪੱਚੀ ਤੀਹ ਲੱਖ ਲੱਗਣਾ ਹੋਵੇ, ਜਿੱਦਾਂ ਦਾ ਗਰਾਊਂਡ ਹੋਊਗਾ, ਜਿੰਨੀ ਜਗ੍ਹਾ ਹੋਊਗੀ, ਉਸ ਤਰੀਕੇ ਨਾਲ। ਚੌਹਾਨ ਪਰਿਵਾਰ ਦਾ ਤੇ ਸਾਰੇ ਜਿੰਨੇ ਵੀ ਜ਼ਿਮੀਂਦਾਰਾਂ ਨੇ ਆਪਣੀ ਜ਼ਮੀਨ ਦਿੱਤੀ ਹੈ, ਉਹਨਾਂ ਦਾ ਧੰਨਵਾਦ। ਉਹਨਾਂ ਦੀ ਇੱਕ ਡਿਮਾਂਡ ਆਈ ਹੈ ਡੰਗੇ ਦੀ, ਉਹ ਡੰਗਾ ਵੀ ਜਿਹੜਾ ਆਪਾਂ ਲਵਾਉਂਦੇ ਹਾਂ, ਪੱਕਾ ਇਸੇ ਸੀਜ਼ਨ 'ਚ ਲਵਾ ਕੇ ਦੇਵਾਂਗੇ।
ਪੰਜਾਬ ਅਪਡੇਟ ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।